ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Punjab Info T V ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪੰਤਾਲੀ ਗਿਆਰਾਂ ਟਰੈਕਟਰ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਟਰੈਕਟਰ ਸਾਫ ਆ, ਜ਼ਿਮੀਂਦਾਰ ਭਰਾ, ਠੀਕ ਹੈ ਨਾ, ਦੇਖ ਸਕਦੇ ਹੋ ਕੰਡੀਸ਼ਨ ਵੱਧ। ਬਾਕੀ ਬਾਈ ਤੋਂ ਲੈਣਾ ਆਪਾਂ ਜਾਣਕਾਰੀ, ਟਾਇਰ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਮਨਜਿੰਦਰ ਸਿੰਘ ਵੀਰੇ।
ਪਿੰਡ?
ਭਦੌੜ ਵੀਰੇ।
ਜ਼ਿਲ੍ਹਾ?
ਬਰਨਾਲੇ।
ਹਾਂਜੀ ਵੀ ਟਰੈਕਟਰ ਦੱਸੋ ਕਿਹੜਾ ਮਾਡਲ ਆਪਣਾ?
ਇਹ ਪਚਾਨਵੇਂ ਵੀ।
ਪਚਾਨਵੇਂ, ਠੀਕ ਹੈ ਜੀ।
ਹਾਂਜੀ।
ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਵੀ।
ਰੇਟ ਫੋਨ ਤੇ।
ਹਾਂਜੀ।
ਸੈਲਫ ਸਟਾਰਟ ਆ, ਓਕੇ ਆ?
ਹਾਂਜੀ ਵੀਰੇ।
ਲੋ ਭਰਾ, ਬੈਟਰੀ ਵੀ ਚੈੱਕ ਕਰ ਸਕਦੇ।
ਸਟਾਰਟ ਕਰਕੇ ਦਿਖਾ ਦਿੰਦੇ।
ਸਟਾਰਟ ਕਰਦੇ ਇੱਕ ਮਿੰਟ, ਪਹਿਲਾਂ ਮੈਂ ਟਾਇਰ ਦਿਖਾ ਦਾਂ ਜੀ, ਇੱਕ ਮਿੰਟ। ਲੋ ਜੀ, ਚੈੱਕ ਕਰ ਸਕਦੇ ਹੋ। ਮੰਨ ਕੇ ਚੱਲੋ ਤੀਹ ਕੁ ਪੈਸੇ ਹੈਗਾ ਟਾਇਰ ਬਈ ਕਿ ਨਹੀਂ?
ਹਾਂਜੀ ਵੀਰੇ।
ਲੋ ਜੀ, ਮਗਰਲੀ ਸਾਈਡ ਦੇਖ ਸਕਦੇ ਕੰਡੀਸ਼ਨ, ਜ਼ਿਮੀਂਦਾਰ ਭਰਾ। ਲੋ ਜੀ, ਪੰਤਾਲੀ ਗਿਆਰਾਂ ਟਰੈਕਟਰ। ਤੇ ਬਾਕੀ ਤੁਹਾਨੂੰ ਸਟਾਰਟ ਸਟੂਟ ਵੀ ਕਰਕੇ ਦਿਖਾਵਾਂਗੇ। ਪਹਿਲਾਂ ਸਾਈਡਾਂ ਚੈੱਕ ਕਰ ਲਓ, ਟਾਇਰ ਚੈੱਕ ਕਰ ਲਓ ਮੂਹਰਲੇ ਭਰਾ। ਲੋ ਜੀ, ਐਮ ਆਰ ਐਫ ਦੇ ਮੂਹਰਲੇ, ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਆ ਕੇ ਵੀ ਚੈੱਕ ਕਰ ਸਕਦੇ ਹੋ, ਆਪਾਂ ਜਿੰਨੀ ਕੁ ਕੋਸ਼ਿਸ਼ ਕਰਦੇ ਹਾਂ ਉਨੀ ਦਿਖਾ ਦੇਣੇ ਭਰਾ, ਹਨਾ। ਬਾਈ ਸਟਾਰਟ ਕਰਕੇ ਦਿਖਾ ਦੇ ਯਾਰ। ਲੋ ਜੀ, ਸਟਾਰਟ ਕਰ ਦਿੰਦੇ ਆਪਾਂ। ਲੋ ਜੀ, ਕਰ ਦਿਓ ਜੀ ਬੰਦ। ਲੋ ਜੀ, ਸਟਾਰਟ ਓਕੇ ਆ, ਬੈਟਰੀ ਬੂਟਰੀ ਓਕੇ ਆ, ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ ਭਰਾ। ਜਦੋਂ ਸੇਲ ਹੋ ਗਿਆ ਉਦੋਂ ਆਪਾਂ ਨੰਬਰ ਕੱਟ ਦਿੰਦੇ, ਕਈ ਭਰਾ ਨਾ ਬਾਅਦ ਚ ਵੀ ਫੋਨ ਲਾਈ ਜਾਂਦੇ ਰਹਿੰਦੇ ਆ, ਤੇ ਵੀ ਸੇਲ ਹੋਏ ਤੋਂ ਬਾਅਦ ਆਪਾਂ ਲਿਖ ਦਿੰਦੇ ਹੁੰਦੇ ਉੱਪਰ ਵੀ ਸੇਲ ਹੋ ਗਿਆ, ਹਨਾ। ਤੇ ਕਿਉਂ ਘਰੇਲੂ ਟਰੈਕਟਰ ਆ, ਕਿਉਂਕਿ ਜੇ ਵਪਾਰ ਦਾ ਕੰਮ ਹੋਵੇ ਤਾਂ ਤਾਂ ਫੋਨ ਨੰਬਰ ਆਪਾਂ ਪੱਕਾ ਹੀ ਲਾ ਦਈਏ ਅਗਲੇ ਦਾ, ਹਨਾ, ਜਾਂ ਵਿੱਚ ਬੁਲਾ ਦਈਏ, ਫਿਰ ਬਾਅਦ ਚ ਬਾਈ ਪਰੇਸ਼ਾਨ ਹੁੰਦੇ ਆ, ਹਨਾ, ਕਿਉਂਕਿ ਅਗਲਾ ਵੀ ਪਰੇਸ਼ਾਨ ਹੋ ਜਾਂਦਾ ਜਦੋਂ ਸੇਲ ਹੋ ਜਾਂਦਾ, ਦੁਬਾਰੇ ਦੁਬਾਰੇ ਅਗਲਾ ਫੋਨ ਲਾਉਂਦਾ, ਦੱਸਦਾ ਵੀ ਹਾਂ ਬਾਈ ਸੇਲ ਹੋ ਗਿਆ ਨਾ, ਕਿਉਂਕਿ ਫੋਨ ਬਹੁਤ ਜ਼ਿਆਦਾ ਆਉਂਦੇ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.